ਲੈ, ਇਹਨੂੰ ਅੱਜ ਕਿੱਧਰੋਂ ਚਾਅ ਚੜ੍ਹਿਆ ਏ, ਫੋਨ ਕਰਨ ਡਿਆ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਕਿਆ ਤੁਸੀਂ ਸੁਣਾਓ?
ਬਸ ਵਧੀਆ, ਕੀ ਕਰਨ ਡੇ? ਹੈਂ?
ਬਣਦਾ ਮੈਂ ਕਿਹਾ?
ਕੁਛ ਨੀ ਬਣਨਾ ਕੀ, ਵਿਹਲੇ ਹੀ ਕੰਮ ਕੁਮ ਕਰਕੇ ਹਟੇ ਆਂ ਤੇ ਹੁਣ ਫੋਨ ਘੜੀ ਲੱਗੀ ਆ ਚਲਾਉਣ ਤੇ ਫੋਨ ਆ ਗਿਆ।
ਤੇ ਆਉਣਾ ਨੀ ਸਾਡੇ ਕੋਲ?
ਆਵਾਂਗੀ, ਕਿਉਂ ਜੀ ਨੀ ਲੱਗਦਾ?
ਜੀ ਨੀ ਲੱਗਣ ਡਿਆ, ਮੰਮੀ ਹੁਣੀ ਕਹਿਣ ਡਏ ਆਉਂਦੀ ਆ ਮਿਲਣ।
ਅੱਛਾ ਅੱਛਾ, ਹੋਰ ਠੀਕ ਨੇ ਮੰਮੀ ਹੁਣੀ?
ਠੀਕ ਨੇ, ਆਣ ਕੇ ਆਪੇ ਪੁੱਛ ਲਓ ਹਾਲ, ਆ ਜਾਓ।
ਮੈਂ ਨਾ ਓਦਾਂ ਵੀ ਤਿਆਰ ਹੋਈ ਅੱਜ ਆਉਣ ਨੂੰ ਪਿੰਡ। ਹਾਂ, ਤੇ ਕੋਈ ਨੀ, ਮੈਂ ਫਿਰ ਆਉਣੀ ਆ, ਘੜੀ ਕੁ ਤੱਕ ਤੁਰਦੀ ਆ।
ਕਿੰਨੇ ਕੁ ਵਜੇ ਆਉਣਾ, ਦੱਸ ਦਿਓ।
ਮੈਂ ਕੋਈ ਨੀ ਆਉਣੀ ਆ, ਤਿਆਰ ਤੇ ਮੈਂ ਹੋਈ ਆ, ਬਸ ਤੁਰਨਾ ਹੀ ਆ, 5-10 ਮਿੰਟਾਂ ਤੱਕ ਤੁਰ ਪੈਣਾ। ਹਾਂ।
ਪਹੁੰਚ ਕੇ ਇੱਥੇ ਫੋਨ ਕਰ ਦਿਓ, ਮੈਂ ਲੈ ਜਾਵਾਂਗਾ ਅੱਡੇ ਤੋਂ।
ਹਾਂ, ਚਲੋ ਠੀਕ ਆ, ਕੋਈ ਨੀ, ਮੈਂ ਦੱਸ ਦਾਂਗੀ। ਵੇਖਾਂ ਕਿੰਨਾ ਚਾਅ ਚੜ੍ਹਿਆ ਏ ਵੀ ਭੈਣ ਨੇ ਆਉਣਾ। ਚੱਲ ਜਾਂਦੀ ਆ ਮੈਂ ਵੀ ਟਾਈਮ ਨਾਲ।
ਸੰਦੀਪ, ਤੂੰ ਤੇ ਤਿਆਰ ਹੋਈ ਏ, ਕਿੱਥੇ ਚੱਲੀ ਏ?
ਮੈਂ ਤੇ ਮੰਮੀ ਪਿੰਡ ਚੱਲੀ ਹਾਂ ਤੇ।
ਜ਼ਰੂਰੀ ਕੰਮ ਹੈ ਕੋਈ?
ਮੈਂ ਤੇ ਓਦਾਂ ਵੀ ਅੱਜ ਮੇਰਾ ਬੜਾ ਜੀ ਕਰਨ ਡਿਆ ਤੇ ਵੀਰ ਦਾ ਫੋਨ ਵੀ ਆ ਗਿਆ ਵੀ ਦੀਦੀ ਅੱਜ ਆਓ ਤੁਸੀਂ ਘਰ।
ਚੱਲ ਕੋਈ ਨਹੀਂ, ਜਾ, ਉਹ ਤੇ ਕੋਈ ਗੱਲ ਨਹੀਂ। ਤੇ ਆਹ ਮੈਂ ਸੂਟ ਪਾਉਣ ਲੱਗੀ ਹਾਂ ਤੇ ਸਾਰਾ ਸੜ ਗਿਆ ਵਾ। ਆਹ ਕੀ ਕੀਤਾ ਜੇ? ਮੈਂ ਹੁਣ ਕੀ ਪਾਵਾਂ?
ਮੰਮੀ, ਮੈਂ ਤਾਂ ਪ੍ਰੈਸ ਨਹੀਂ ਕੀਤਾ, ਇਹ ਤੇ ਮਨਪ੍ਰੀਤ ਕਰਨ ਡਈ।
ਇਹਨੇ ਫਿਰ ਕੀ ਕਰ ਦਿੱਤਾ ਈ ਫਿਰ? ਸਾੜ ਸੁੜ ਕੇ ਤੇ ਜੋੜ ਜਾੜ ਕੇ ਤੇ ਕੈਮਰਾ ਉੱਥੇ ਰੱਖ ਆਈ ਏ।
ਹਾਂ ਹਾਏ, ਨਹੀਂ ਇਹ ਗੱਲ ਦਾ, ਫਿਰ ਜਾ ਕੇ ਉਹਨੂੰ ਪੁੱਛੋ ਤੁਸੀਂ।
ਹੁਣ ਮੈਂ ਕਿਹੜਾ ਪਾਵਾਂ? ਨਹੀਂ, ਮੈਂ ਪੁੱਛਾਂਗੀ ਫਿਰ ਕੇ।
ਉਹਨੂੰ ਪੁੱਛ ਲਓ ਤੇ ਫਿਰ ਮੈਂ ਚੱਲੀ ਜੇ।
ਮੈਂ ਜਾ।
ਹਾਂ।
ਮੈਂ ਹੁਣ ਧਰ ਰਹੀ ਹਾਂ ਨਾ, ਪੁੱਛਾਂਗੀ ਇਹਨੂੰ।
ਇੱਥੇ ਲਾ ਛੱਡੀਏ ਭਿੰਡੀਆਂ ਗਰਮੀਆਂ ਵਾਲੀਆਂ ਹੁਣ। ਬਹਾਰ ਤੇ ਆਈ ਆ। ਮੁੱਲ ਦੀਆਂ ਸਬਜ਼ੀਆਂ ਵੀ ਕਾਹਦੀਆਂ ਸਬਜ਼ੀਆਂ ਹੁੰਦੀਆਂ।
ਕੀ ਕਰੀ ਜਾਣ ਡੇ ਜੇ?
ਥਾਂ ਗੋਡਣ ਡਏ ਆਂ, ਮੈਂ ਕਿਹਾ ਇੱਥੇ ਸਬਜ਼ੀ ਲਾ ਲਈਏ, ਭਿੰਡੀਆਂ ਭੁੰਡੀਆਂ ਹੁਣ ਗਰਮੀਆਂ ਵਾਲੀਆਂ।
ਚੰਗਾ ਜੀ।
ਆਹ, ਤੇ ਕਿੱਧਰ ਜਿੱਧਰ ਤੁਸੀਂ ਗਏ ਸੀ ਲੈਣ ਕੱਪੜੇ ਕੁਪੜੇ?
ਲੈਣ ਤੇ ਕੱਪੜੇ।
ਹਾਂ।
ਆਓ ਤੁਹਾਨੂੰ ਮੈਂ ਦੱਸ। ਵੇਖ ਲੈ, ਮੈਂ ਕਿੱਡੀ ਸਿਆਣੀ ਆ। ਉਹਨੇ 2000 ਰੁਪਇਆ ਮੰਗਿਆ ਤੇ ਮੈਂ 2500 ਰੁਪਇਆ ਦੇ ਆਈ ਆ।
ਤੇਰਾ ਭਲਾ ਹੋਏ, ਫੇਰ ਵਧੀਆ ਕਰਕੇ ਆਈ ਆਂ, 500 ਵੱਧ ਦੇ ਆਈ।
ਹਾਂ, ਮੈਂ 2000 ਕੋ
2000 ਘੱਟ ਹੁੰਦਾ ਕਿ ਵੱਧ ਹੁੰਦਾ?
ਮੈਨੂੰ ਪਤਾ ਸੀ।
ਨਾਲੇ ਕਹਿੰਦੀ ਮੈਂ ਸਿਆਣੀ ਬੜੀ ਆ, 2500, 500 ਵੱਧ ਦੇ ਆਈ ਆ। ਉਹਨੇ ਵੀ ਨਹੀਂ ਕਿਹਾ?
ਉਹਨੇ ਵੀ ਨਹੀਂ ਕਿਹਾ, ਉਹ ਆਂਹਦਾ ਵੀ ਠੀਕ ਆ।
ਤੇ ਜੇ ਤੂੰ ਦੇ ਤੇ ਆ ਲੈ, ਮੈਂ 2500 ਹੀ ਦੇਣਾ ਸੀ, ਤੇ ਫਿਰ ਉਹਨੇ ਕਾਹਨੂੰ ਘੱਟ ਕਰਨਾ?
ਹਾਂ, ਮੈਨੂੰ ਪਤਾ ਸੀ।
ਪਤਾ ਨਹੀਂ, ਤੂੰ ਨਾਲ ਕਿਸੇ ਨੂੰ ਲੈ ਜਾਇਆ ਕਰੋ ਤੁਸੀਂ ਚੰਗੀਆਂ।
ਮੈਂ ਚੱਲ ਐਰਕਾ ਆਪੇ ਕੱਲੀ ਲਿਆਵਾਂਗੀ ਸੂਟ, ਐਵੇਂ ਕਿਸੇ ਨੂੰ ਕੀ ਕਰਨਾ ਵਾ।
ਤਾਂ ਹੀ 500 ਦਾ ਕਰ ਆਈ ਆ ਕੰਮ।
ਚੱਲ ਕੋਈ ਗੱਲ ਨਹੀਂ, 500 ਦਾ ਕੀ ਆ।
500 ਦਾ ਹੈ ਕਿਉਂ ਨਹੀਂ ਗਾ, ਉਹ ਜਾ ਕੇ ਲਿਆਉਣਾ ਪੈਣਾ ਉਹਦੇ ਕੋਲ, 500 ਦਾ ਹੈ ਕਿਉਂ ਨਹੀਂ?
ਚੱਲ ਜਾ ਕੇ ਲੈ ਆ ਨਾਲ ਸਿਰ ਪਾੜ ਕੇ।
ਮੈਂ ਲੈ ਕੇ ਕਿਉਂ ਆਵਾਂ ਹੁਣ? ਦੇ ਗਿਆ ਤੂੰ ਆਈ ਆ ਪੈਸੇ ਤੇ ਮੈਂ ਕਿਉਂ ਲਿਆਵਾਂ?
500 ਦੀ ਕਿਹੜੀ ਗੱਲ ਆ?
500 ਦੀ ਗੱਲ ਨਹੀਂ, 500 ਦੀ। ਤੇ ਪਤਾ ਕਿੱਦਾਂ ਪੈਸੇ ਬਣਦੇ ਆ? ਉਹ ਜਿਹੜੇ ਕਮਾਉਂਦੇ ਬਾਹਰ ਮੁੰਡਿਆਂ ਨੂੰ, ਉਹਨਾਂ ਨੂੰ ਪੁੱਛ ਕੇ ਕਿੱਦਾਂ 500 ਬਣਦਾ। ਉੱਥੇ ਰੁੱਖਾਂ ਨਾ ਲੱਗੇ।
ਮੈਨੂੰ ਪਤਾ, ਮੈਂ ਹੁਣ ਫੜਾ ਆਈ ਆ ਪੈਸੇ ਤਾਂ।
ਮੈਂ ਹੁਣ ਫੜਾ ਆਈ ਆ। ਹੁਣ ਉੱਥੋਂ ਕੋਈ ਹੋਰ ਲਿਆਉਣੇ, ਪਰਨੇ ਪੁਰਨੇ ਲਿਆਉਣੇ ਜਾਂ ਕੋਈ ਚੀਜ਼ ਲਿਆਉਣੀ, ਉਹਦੇ ਕੋਲ ਲੈ ਆਈਂ, ਓਦਾਂ ਉਹਨੇ ਮੰਨਣਾ ਹੁਣ?
ਵੇਖ ਲਾ, ਦੁਕਾਨ ਵਾਲਾ ਵੀ ਮੇਰੇ ਨਾਲ ਠੱਗੀ ਮਾਰ ਗਿਆ ਕਿ ਦੁਕਾਨ ਵਾਲੇ ਨੇ ਨੀ ਮੈਨੂੰ ਦੱਸਿਆ ਵੀ ਇੰਨੇ ਪੈਸੇ ਵੱਧ ਦੇ ਚੱਲੀ ਆ ਜਾਂ ਕਿਸੇ ਤਰ੍ਹਾਂ। ਉਹਨੇ ਵੀ ਨੀ ਮੈਂ ਵਾਪਸ ਕੀਤੇ ਵੀ ਚੱਲ ਤੂੰ ਦੇ ਗਈ, ਵੱਧ ਦੇ ਗਈ ਤੇ ਮੈਂ ਦੇ ਹੀ ਜਾਵਾਂ। ਚੱਲ, ਕੀ ਕਰਨਾ ਹੁਣ, ਪੈਸੇ ਤੇ ਹੁਣ ਜਿਹੜੇ ਦਿੱਤੇ ਗਏ ਆ, ਕੀ ਪਤਾ ਦਏ ਕਿ ਨਾ ਦਏ ਜਾਣ। ਮੈਂ ਜਾਨੀ ਆ ਹੁਣ ਇੱਕ ਵਾਰੀ, ਜੇ ਮੰਨ ਗਿਆ ਠੀਕ ਆ, ਨਾ ਮੰਨਿਆ ਤੇ ਫਿਰ ਦੇ ਤਾ। ਕੀ ਕਰਨਾ, ਟੈਨਸ਼ਨ ਲੈਣ ਦੀ ਕੀ, ਲਈ ਜਾਣੀ ਆ, ਕੀ ਫਾਇਦਾ।
ਚੰਗਾ ਚਾਚੀ, ਮੈਂ ਨਾ ਚੱਲੀ ਸੀ ਤੇ ਮੈਂ ਕਿਹਾ ਤੁਹਾਨੂੰ ਮਿਲ ਜਾਵਾਂ ਆਣ ਕੇ।
ਜੀ ਬਹਿ ਤੇ ਜਾ।
ਨਹੀਂ ਨਹੀਂ, ਮੈਂ ਛੇਤੀ ਜਾਣਾ ਸੀ।
ਨਹੀਂ, ਛੇਤੀ ਕਾਹਦੀ, ਬਹਿ ਜਾ। ਤੁਰ ਹੀ
ਹੋਰ ਸੁਣਾਓ, ਭਾਬੀ ਹੁਣੀ ਕਿੱਥੇ ਨੇ?
ਭਾਬੀ ਨਿੱਕੀ ਤਾਂ ਅੱਜ ਪੇਕੇ ਟੁਰ ਗਈ ਆ।
ਅੱਛਾ।
ਤੇ ਵੱਡੀ ਇੱਥੇ ਅੰਦਰ ਵੜੀ ਆ ਰਸੋਈ 'ਚ।
ਹਾਂ, ਉਹਨੂੰ ਤਾਂ ਮਿਲ ਲੈ, ਫਿਰ ਮੈਂ ਜਾਵਾਂ, ਕੱਲ ਵੀ ਨਹੀਂ ਮਿਲੀ ਹੈਗੀ ਤੇ ਟਾਈਮ ਹੋ ਜਾਣਾ ਬੱਸ ਦਾ।
ਮਨਪ੍ਰੀਤ, ਆ ਨੀ ਮਿਲ ਲੈ, ਤੇਰੀ ਭੈਣ ਆਈ ਆ।
ਭਰਜਾਈ ਆਈ ਨਹੀਂ, ਛੇਤੀ ਆ ਜਾਂਦੀ, ਘੜੀ ਮਿਲ ਲੈਂਦੀ ਮੈਂ।
ਸਤਿ ਸ਼੍ਰੀ ਅਕਾਲ ਦੀਦੀ।
ਆ ਵੇਖ ਆਈ, ਮਾਂਜਾ ਫੜਿਆ ਹੱਥ।
ਠੀਕ ਹੈ।
ਹਾਂਜੀ।
ਝਾੜੂ ਜਿਹਾ ਲਾਉਣ ਡਈ, ਮੈਂ ਕਿਹਾ ਝਾੜੂ ਲਾ ਲਾਂ। ਉਹ ਨਿੱਕੀ ਚਲ ਗਈ ਹੈ ਫੇਰ ਤਿਆਰ ਤਿਉਰ ਹੋ ਕੇ।
ਅੱਛਾ।
ਕਿੱਥੇ ਗਈ ਮੰਮੀ? ਮੈਨੂੰ ਤੇ ਦੱਸ ਕੇ ਨਹੀਂ ਗਈ।
ਉਹ ਪੇਕੇ ਗਈ ਆਪਣੇ।
ਪੇਕੇ ਗਈ?
ਹਾਂ।
ਅਜੇ ਕੱਲ ਆਈ ਉਹ ਤੇ ਅੱਜ ਫੇਰ ਤੁਰ ਗਈ।
ਮੈਂ ਵੀ ਚੱਲੀ ਤੇ ਮੈਂ ਚੱਲ 2 ਮਿੰਟ ਮਿਲ ਆਵਾਂ ਭਰਜਾਈ ਹੁਣਾਂ ਨੂੰ।
ਹਾਏ ਹਾਏ ਭੈਣੇ, ਰਹਿ ਲਾ, ਤੂੰ ਕਿਹੜਾ ਰੋਜ਼ ਆਉਣਾ ਆ?
ਨਹੀਂ ਫਿਰ।
ਸਾਡੇ ਕੋਲ ਨਿਕਲਿਆ ਨਹੀਂ ਜਾਂਦਾ, ਸ਼ੁਕਰ ਕਰ ਤੂੰ ਆ ਜਾਂਦੀ ਹੈ ਮਿੰਟੋ
ਨਹੀਂ ਫਿਰ ਚਲੋ ਸਾਡਾ ਥੋੜਾ ਕੰਮ ਠੀਕ ਆ, ਅਸੀਂ ਆ ਜਾਈਦਾ ਵਾ। ਇਸ ਕਰਕੇ ਫਿਰ ਬੱਚੇ ਹਜੇ ਪੜ੍ਹਦੇ ਪੁੜ੍ਹਦੇ ਆ ਤਾਂ ਫਿਰ ਆ ਜਾਈਦਾ, ਨਹੀਂ ਤੇ ਹਾਂਜੀ, ਛੁੱਟੀਆਂ ਹੀ ਤੇ ਫ੍ਰੀ ਤਾਂ ਹੀ ਆ
ਛੁੱਟੀਆਂ ਪਈਆਂ? ਤੇ ਫਿਰ ਰਹਿ ਲਾ, ਦੋ ਛੁੱਟੀਆਂ ਹੋਰ ਕਰ ਲੈਣਗੇ ਫਿਰ ਕੀ
ਨਹੀਂ, ਫਿਰ ਘਰ ਦਾ ਨਹੀਂ ਨਾ ਸਰਦਾ, ਫਿਰ ਬੱਚੇ ਕੰਮ ਨਹੀਂ ਘਰ ਕਰਦੇ।
ਵੇਖ ਲਾ ਅਕਲਮੰਦ ਧੀਆਂ ਦੀ ਗੱਲ। ਹਾਂ। ਆਪਣੇ ਵਾਲੀਆਂ ਝੋਲਾ ਚੁੱਕ ਕੇ ਤੇ ਤੁਰ ਪੈਂਦੀਆਂ।
ਫਿਰ ਰੋਟੀ
ਚੱਲ ਤੂੰ ਹੁਣ ਇੱਥੇ ਗੱਲਾਂ ਕਰੀ ਜਾਏਂਗੀ ਕਿ ਚਾਹ ਵੀ ਪਿਆ ਲਵਾਂ?
ਹਾਂ, ਚਾਹ ਦਾ।
ਨਹੀਂ ਨਹੀਂ, ਮੇਰੀ ਬੱਸ ਜਾਣ ਵਾਲੀ ਆ।
ਮੈਂ ਬਣਾ ਕੇ ਲਿਆਉਣੀ।
ਟਾਈਮ ਹੋ ਗਿਆ ਬੱਸ ਦਾ, ਬਸ ਮੈਂ ਹੁਣ ਬੱਸੇ
ਧੀਏ, ਤੇਰਾ ਫਰਜ਼ ਸੀ ਤੂੰ ਸਤਿ ਸ੍ਰੀ ਅਕਾਲ ਬੁਲਾਉਂਦੀ ਹੋ ਤੇ ਚਾਹ ਬਣਾਉਣ ਤੁਰ ਜਾਂਦੀ, ਚਾਹ ਬਣਾ ਕੇ ਆਣ ਕੇ ਤੇ ਫੇਰ ਉਹਦੇ ਨਾਲ ਗੱਲਾਂ ਬਾਤਾਂ ਕਰਦੀ ਹੋ।
ਬੀਬੀ, ਮੈਂ ਤਾਂ ਝਾੜੂ ਮਾਰਦੀ ਮਾਰਦੀ ਬਾਹਰ ਆ ਗਈ, ਮੈਨੂੰ ਹੁਣ ਪਤਾ ਦੀਦੀ ਆਈ ਆ, ਮੈਂ ਕਿਹਾ ਚੱਲ ਪੁੱਛ ਲੈਨੀ ਭੈਣ ਆਈ ਆ, ਤੇ ਮੈਂ ਕਿਹਾ ਚੱਲ ਪੁੱਛ ਲੈਨੀ, ਹੁਣ 2 ਮਿੰਟ ਗੱਲਾਂ ਤੇ ਕਰ ਹੀ ਲੈ ਲੈਂਦੇ।
ਆਹੋ, ਪਰ ਚਲੋ।
ਨਹੀਂ, ਤੂੰ ਕਰ ਲੈ ਭਰਜਾਈ ਨਾਲ ਗੱਲਾਂ, ਮੈਂ ਇਹ ਤੇ ਨਹੀਂ ਆਂਹਦੀ, ਪਰ ਚਾਹ ਦਾ ਫਰਜ਼ ਤੇ ਹੈ ਹੀ ਨਾ, ਚਾਹ ਘੁੱਟ ਦੇਣ ਦੀ।
ਬੀਬੀ, ਚਾਹ ਤੂੰ ਆਪ ਬਣਾ ਲਿਆ, ਤੂੰ ਤੇ ਕੱਲ ਵੀ ਇਹਨਾਂ ਘਰ ਚਲ ਗਈ ਹਾਂ ਤੇ ਮਿਲ ਆਈ ਹਾਂ ਭੈਣ ਨੂੰ। ਹੁਣ ਭੈਣ ਆਈ ਤੇ ਮੈਂ ਆਪੇ ਚਾਰ ਗੱਲਾਂ ਕਰ ਲਾਂ, ਨਾਲ ਮੈਂ ਨਾ ਕਰ ਲੈਨੀ ਗੱਲ ਘਰ ਦੀ।
ਚੱਲ ਮੈਂ ਬਣਾ ਲਿਆਵਾਂ। ਚੱਲ ਮੈਂ ਹੀ ਫਿਰ ਬਣਾ ਲੈਨੀ ਆਂ, ਮੈਂ ਤਾਂ ਕੋਟੀ ਨੂੰ ਬਟਨ ਲੱਗੀ ਹਾਂ ਲਾਉਣ।
ਰੱਖ ਇੱਥੇ, ਬਣਾ ਲਿਆ।
ਮੈਂ ਤੈਨੂੰ ਕੀ ਦੱਸਾਂ ਭਰਜਾਈ, ਇਹ ਪਤਾ ਕੀ ਆ?
ਆ ਕੋਟੀ ਤੇ ਨਾ ਬਹਿ ਭੈਣ, ਫੇਰ ਮੇਰੇ ਦੁਆਲੇ ਹੋਊਗੀ।
ਹਾਂ, ਮੇਰੀ ਸੱਸ ਵੀ ਏਦਾਂ ਹੀ ਕਰਦੀ ਆ।
ਕਰਦੀ ਆ ਨਾ?
ਹਾਂ, ਏਦਾਂ ਹੀ ਕਰਦੀ ਆ।
ਫਾਫਾਂ ਸਾਰੀਆਂ ਇਹੋ ਜਿਹੀਆਂ ਟੱਕਰੀਆਂ
ਜਦੋਂ ਵੀ ਕੋਈ ਆ ਜਾਂਦਾ ਨਾ, ਉਹਨੇ ਬਹਿ ਜਾਣਾ, ਤੂੰ ਚਾਹ ਧਰ, ਤੂੰ ਰੋਟੀ ਬਣਾ, ਤੂੰ ਆਹ ਕਰ, ਜੇ ਕਰ, ਵੋ ਕਰ।
ਭੈਣ, ਮੈਂ ਤੈਨੂੰ ਕੀ ਦੱਸਾਂ, ਆਹ ਔਂਤਰੇ ਦੋ ਝੋਟੀਆਂ ਈ ਆ, ਇੱਕ ਵੱਛੀ ਤੇ ਇੱਕ ਝੋਟੀ ਰੱਖ ਛੱਡੀ ਮੈਂ ਜੋਗੀ, ਹੈਂ। ਸਾਰੀ ਦਿਹਾੜੀ ਗੋਹਾ ਮੂਤ ਉਹਨਾਂ ਦਾ, ਇੱਧਰ ਨੂੰ ਕਰ, ਇੱਧਰ ਨੂੰ ਕਰ, ਪਾਣੀ ਡਾ, ਪੱਠੇ ਪਾ। ਆ ਮੇਰੇ
ਨਹੀਂ, ਸਾਡੇ ਤੇ ਇਹੋ ਜਿਹਾ ਆਰਾਮ ਵਾ, ਸ਼ਹਿਰਦਾਰੀ, ਚਲ ਕੋਈ ਇਹੋ ਜਿਹੀ ਹੈਗਾ ਨਹੀਂ, ਪਰ ਸਾਰਾ ਦਿਨ ਸਿਰ ਨਹੀਂ ਖੁਰਕਣ ਹੁੰਦਾ, ਫੇਰ ਵੀ ਨਹੀਂ।
ਪਰਮਾਤਮਾ ਦਾ ਸ਼ੁਕਰ ਆ ਕਿ ਤੈਨੂੰ ਸ਼ਹਿਰ ਚ ਕੱਢਿਆ, ਇਹਨਾਂ ਮੈਨੂੰ ਪਿੰਡ ਚ ਰੋਲ ਛੱਡਿਆ ਈ।
ਨਹੀਂ, ਨਹੀਂ, ਉਹ ਜੇ ਸ਼ਹਿਰਦਾਰੀ ਆ, ਕੋਈ ਮੁਸ਼ਕਲ ਨਹੀਂ ਓਦਾਂ, ਪਰ ਚੁੱਲ੍ਹੇ ਤੋਂ ਨਹੀਂ ਨਿਕਲਿਆ ਜਾਂਦਾ, ਰਸੋਈ ਚੋਂ ਨਹੀਂ ਨਿਕਲਿਆ ਜਾਂਦਾ। ਆਵਾਜਾਈ ਬੜੀ ਘਰ ਸਾਡੇ, ਬਹੁਤ ਆਉਂਦੇ ਜਾਂਦੇ ਆ ਘਰ।
ਹੋਰ ਛੱਡ, ਭਾਜੀ ਠੀਕ ਐ?
ਭਾਜੀ ਠੀਕ ਨੇ ਹੁਣ।
ਕਾਰ ਠੀਕ ਚੱਲਦਾ?
ਹਾਂ, ਕੰਮ ਵੀ ਠੀਕ ਆ।
ਤੇ ਬੱਚੇ ਕਹਿਣੇ ਚ ਹੈਗੇ ਆ?
ਬੱਚੇ ਵੀ ਚਲੋ ਹਜੇ ਠੀਕ ਨੇ, ਬੱਚੇ ਵੀ ਠੀਕ ਨੇ।
ਚਾਹੀਦਾ, ਪਰਮਾਤਮਾ ਸ਼ੁਕਰ ਆ ਇਹਨਾਂ।
ਹਾਂ, ਕੰਮ ਕੁਮ ਕਰੀ ਜਾਂਦੇ।
ਮੈਂ ਨਹੀਂ, ਦੋ ਦਿਨ ਰਹਿ ਲੈਂਦੀ, ਚੱਲ ਆਪਾਂ ਚਾਰ ਗੱਲਾਂ ਕਰ ਲੈਂਦੀਆਂ। ਨਿੱਕੀ ਤੇ ਸਾਡੇ ਲਾਗੇ ਬਹਿੰਦੀ ਨਹੀਂ, ਕਹਿੰਦੀ ਤੇਰੇ ਤੋਂ ਤਾਂ ਗੋਹੇ ਦੀ ਮੁਸ਼ਕ ਆਉਂਦੀ ਆ।
ਲੈ ਦੱਸ।
ਵੇਖ ਮੈਂ ਕਿੱਡਾ ਸੋਹਣਾ ਨਹਾ ਨੂਹ ਕੇ ਸੂਟ ਪਾ ਲੈਨੀ, ਲੀੜੇ ਧੋ ਲੈਨੀ, ਸਭ ਕੁਝ ਆਪ ਕਰਦੀ, ਤੈਨੂੰ ਮੁਸ਼ਕ ਆਉਂਦੀ ਆ।
ਉਹ ਕਈਆਂ ਨੂੰ ਆਦਤ ਹੀ ਹੁੰਦੀ ਐ ਇਸ ਤਰ੍ਹਾਂ। ਸਾਨੂੰ ਨਹੀਂ ਨਿੰਦ ਵਿਚਾਰ ਇਹੋ ਜਿਹੀ ਹੈਗੀ, ਭਾਵੇਂ ਆਪਾਂ ਸ਼ਹਿਰਦਾਰ।
ਆਪਣੇ ਆਪ ਨੂੰ ਆਂਹਦੀ, ਮੈਂ ਪੜ੍ਹੀ, ਮੈਂ ਪੜ੍ਹੀ। ਪੜ੍ਹੇ ਪੜ੍ਹੇ ਕਿੱਥੇ ਲੈ ਜਾਊਗਾ, ਸਾਰਾ ਕੰਮ ਤਾਂ ਮੈਨੂੰ ਆਉਂਦਾ।
ਹਾਂ, ਸ਼ਹਿਰ ਹਾਂ, ਸ਼ਹਿਰੀਦਾਰੀ ਆ, ਭਾਵੇਂ ਜਿੱਦਾਂ ਮਰਜ਼ੀ।
ਇਹਨੂੰ ਤੇ ਆਉਂਦਾ ਨਹੀਂ। ਤੈਨੂੰ ਭੈਣੇ, ਮੇਰਾ ਬੜਾ ਮੰਦਾ ਹਾਲ ਈ, ਮੈਂ ਕੀ ਕਰਾਂ?
ਚੱਲ ਕੋਈ ਨੀ ਭਰਜਾਈ, ਤੂੰ ਫੋਨ ਫਾਨ ਮੈਨੂੰ ਕਰ ਲਿਆ ਕਰ, ਬੰਦਾ ਸੌ ਗੱਲ ਕਰ ਲੈਂਦਾ ਆਪੋ ਚ।
ਕਾਗਜ਼ ਤੇ ਲਿਖ ਕੇ ਨੰਬਰ ਦੇ ਜੀਂ, ਮੈਨੂੰ ਕਿਹੜਾ ਯਾਦ।
ਮੈਂ ਵੀ ਕਾਗਜ਼ ਤੇ ਲਿਖੇ ਹੁੰਦੇ ਆ, ਕਾਗਜ਼ ਲਿਖ ਕੇ ਰੱਖਦੀ ਆ ਕੋਲ, ਜੇਬ 'ਚ ਪਾ ਛੱਡਦੀ ਆ ਲਿਖ ਕੇ।
ਪਾਪੇ ਨੇ ਇੱਕ ਸੁੱਚਾਂ ਜਿਹਾ ਵਾਲਾ ਲੈ ਤਾ ਨਿੱਕਾ ਜਿਹਾ ਮੰਗਲੈਲ।
ਅੱਛਾ।
ਉਹ ਤੇ ਬਸ ਇੱਕ ਦੋ ਲਾ ਲਈਦਾ ਈ। ਆਹੋ। ਬਸ ਗੱਲ ਕਰ ਲਈਦੀ ਘਰੇ, ਹੋਰ ਕੀ ਆ।
ਆਹ, ਚੁੱਕ ਤੇ ਲੈਂਦੇ ਆ, ਚੁੱਕ
ਲਈਦਾ ਨਹੀਂ, ਏਦਾਂ ਇੱਕ ਦੋ ਤਿੰਨ ਆਉਂਦਾ ਮੈਨੂੰ, ਇੰਨਾ ਵੀ ਨਹੀਂ ਮੈਂ ਅਨਪੜ੍ਹ ਹੈਗੀ।
ਅੱਛਾ, ਅੱਛਾ। ਮੈਨੂੰ ਥੋੜ੍ਹੀ ਕਿਤੇ ਪਤਾ, ਮੈਨੂੰ ਨਹੀਂ ਪਤਾ ਲੱਗਦਾ ਥੋੜ੍ਹੀ ਕਿਤੇ।
ਮੈਨੂੰ ਲੱਗ ਜਾਂਦਾ ਈ ਥੋੜ੍ਹਾ।
ਅੱਛਾ, ਮੈਂ ਸਗੋਂ ਨਾ ਭਾਵੇਂ ਥੋੜ੍ਹੀ ਬਹੁਤੀ ਪੜ੍ਹੀ ਵੀ ਹੈਗੀ ਆ, ਮੈਂ ਪੜ੍ਹੀ ਆ, ਥੋੜ੍ਹੇ ਕਲਾਸਾਂ ਕੀਤੀਆਂ ਨੇ।
ਚੱਲ ਸ਼ੁਕਰ।
ਪਰ ਮੈਨੂੰ ਨਹੀਂ ਇੰਨੀ ਸਮਝ ਹੈਗੀ ਮਤਲਬ ਕਰਨ ਦੀ। ਫੇਰ ਵੀ ਚਲੋ ਚੁੱਕਣ ਦਾ ਕਰੀਦਾ, ਉਹਦਾ ਨਾਂ ਪੜ੍ਹ।
ਕੋਟੀ ਆਪੇ ਬਣਾਈ?
ਆਹੋ, ਇਹ ਬਣਵਾਈ ਸੀ, ਕਿਸੇ ਕੋਲੋਂ ਬਣਵਾਈ ਸੀ ਕੋਟੀ।
ਜਾ ਨੀ, ਆਪ ਬਣਾਇਆ ਕਰ, ਕਿਸੇ ਕੋਲ ਬਣਵਾ ਕੇ ਵੀ ਡੰਡ ਲਾਹ ਦਿੰਦੀਆਂ।
ਮੈਨੂੰ ਜਾਚ ਪੈਸੇ ਵੀ ਬੜੇ ਲੈ ਲਏ ਆ, ਆਹ ਵੇਖ।
ਨਹੀਂ। ਨੇ ਤੇ ਢਿੱਲਾ ਮਾਰ ਕੇ। ਉਹਦਾ ਡਿਜ਼ਾਈਨ ਕਿੱਡਾ ਸੋਹਣਾ ਪਾਇਆ ਹੈ।
ਪੈਸੇ ਵੀ ਬੜੇ ਲੈ ਲਏ ਆ। ਚਾਰ।
ਮੇਰੀ ਸੱਸ ਨੂੰ ਆਉਂਦੀ ਆ ਵੇਖ। ਆਹ ਵੇਖ, ਇਹ ਬਣਾਈ ਤੇ ਲੈਂਦੀ ਆ।
ਬਣਾਈ ਤੇ ਲੈਂਦੀ ਆ, ਮੈਨੂੰ ਨਹੀਂ ਹੈਗੀ ਜਾਚ। ਸੂਟ ਸਾਟ ਸੀ ਲਈਦਾ ਤੇ ਇਹ ਨਹੀਂ ਆਉਂਦਾ। ਮੰਜੇ ਮੁੰਜੇ ਵੀ ਬਣਾ।
ਮੰਜੀ ਦੇ ਵੀ ਬਣਾ ਲਈਦੇ ਆ ਤੇ ਪਰ ਆਹ ਕੰਮ ਨਹੀਂ ਸਿਖਾਇਆ ਹੈਗਾ।
ਚੱਲ ਕੋਈ ਨੀ।
ਹਾਂ।
ਆ ਜਾਏਗਾ ਇਹ ਵੀ। ਹੁਣ ਤੂੰ ਗਰਮੀਆਂ 'ਚ ਛੁੱਟੀਆਂ 'ਚ ਆਈਂ, ਇਹਦੇ ਲਾਗੇ ਘੜੀ ਬਹੀਂ।
ਅੱਛਾ।
ਆਪੇ ਤੈਨੂੰ ਜਾਚ ਆ ਜਾਏਗੀ।
ਜਾਚ ਸਿਖਾ
ਮੈਨੂੰ ਤਾਂ ਕਦੇ ਬਹਾਲਦੀਆਂ ਨੀ ਨਾ ਲਾਗੇ। ਤੁਹਾਨੂੰ ਕੀ ਦੱਸਾਂ ਭੈਣ।
ਅੱਛਾ।
ਜਦੋਂ ਮੈਂ ਕੁਆਰੀ ਹੁੰਨੀ ਕਿਤੇ ਮੈਂ ਇੰਨੀ ਸਵਾਈ ਕਰਨੀ, ਕਿਤੇ ਵੰਨ ਸੁਵੰਨੇ ਪਲੈਜੋ ਬਣਾਉਣੇ, ਕਿਤੇ ਸਲਵਾਰਾਂ ਸੂਟ ਹੋਰ।
ਅੱਛਾ, ਅੱਛਾ। ਲੈ, ਇੱਥੇ ਆ ਕੇ ਗੋਹੇ ਵਿੱਚ ਹੀ ਰਲ ਗਈ। ਡੰਗਰ ਦਾ ਡੰਗਰ ਬਣਨਾ ਪੈ ਗਿਆ।
ਕਾਲਜ ਦੀਆਂ ਲਾਗੇ ਚਾਚੇ ਤਾਏ ਦੇ ਜਾਂਦੇ ਕਾਲਜ 'ਚ ਪਲੈਜੋ ਚੱਲਦੇ ਸੀ। ਉਹਨਾਂ ਕਹਿਣਾ, "ਦੀਦੀ ਤੂੰ ਹੁਣ ਸੀ ਕੇ ਦੇ, ਤੂੰ ਬਹੁਤ ਸੋਹਣੇ ਪਲੈਜੋ ਬਣਾਉਂਦੀ ਆ।"
ਠੀਕ, ਠੀਕ।
ਹੋਰ ਸਲਵਾਰ ਸੂਟ ਨੂੰ ਉੱਥੇ ਥੋੜਾ ਘੱਟ ਚੱਲ ਘਰਾਂ 'ਚ ਚੱਲ ਜਾਂਦਾ। ਕੁੜੀਆਂ ਫਿਰ ਅੱਜ ਕੱਲ੍ਹ ਆਖ ਦਿੰਦੀਆਂ ਸ਼ਰਾਰੇ, ਪਲੈਜੋ, ਇਹੋ ਜਿਹੀਆਂ ਚੀਜ਼ਾਂ ਮੈਂ ਕਿਤੇ ਐ ਸਵਾਈ ਕਿਤੇ ਮਿੰਟ।
ਅੱਛਾ ਭਰਜਾਈ, ਫਿਰ ਟਾਈਮ ਬੜਾ ਲੱਗ ਗਿਆ, ਮੇਰੀ ਬੱਸ ਲੰਘ ਜਾਣੀ ਆ। ਕੋਈ ਨਹੀਂ, ਬੱਸ ਲੰਘ ਜਾਣੀ ਆ। ਟਾਈਮ ਬੜਾ ਹੋ ਗਿਆ, ਫਿਰ ਮੈਂ ਲੇਟ ਹੋ ਗਈ ਤੇ ਫਿਰ ਮੈਂ ਕੀ ਕਰਾਂਗੀ? ਠੀਕ। ਐਵੇਂ ਆਉਂਦਾ ਨੂੰ ਇੱਲ ਪੋਪੋ ਨਹੀਂ ਹੋਣਾ ਤੇ ਕਰਦੀ ਫਿਰਦੀ ਗੱਲਾਂ, ਐਵੇਂ ਹੀ ਸਦੈਣ ਹੀ ਆ। ਮੈਂ ਤੇ ਹੈ ਹੀ ਹੈ ਹੀ ਮੇਰੇ ਤੋਂ ਵੀ ਜ਼ਿਆਦਾ। ਮੈਨੂੰ ਤੇ ਆਪ ਹੈਰਾਨੀ ਹੋਈ ਜਾਣ ਡਈ ਬੜੀ ਆਪਣੇ ਆਪ 'ਚ। ਆਹੋ, ਚਲੋ ਠੀਕ ਆ, ਮੈਂ ਜਾਵਾਂ ਆਪਣੇ ਘਰ, ਲੇਟ ਹੋਣ ਡਈ ਆ।
ਕੀ ਗੱਲਾਂ ਮਾਰਦੀ ਸਾਹਮਣੇ ਬਹਿ ਕੇ? ਇਹਨੇ ਕਿਤੇ ਜ਼ਬਾਨ ਨਹੀਂ ਮੂੰਹ 'ਚ ਪਾਈ, ਲਤਰ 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 ਉਹ ਕੁੜੀ ਨਾਲ ਕੀਤਾ ਵਾ। ਤੇ ਉਹ ਕੁੜੀ ਵੀ ਨਹੀਂ ਮੁੜੀ, ਕੁੜੀ ਵੀ ਉਹਦੇ ਨਾਲ ਪੂਰਾ ਵਾਰੀ ਸੱਟਾ ਲਿਆ ਵਾ। ਤੇ ਜੇ ਉਹ ਨਿਕਲੀ ਹੈ ਘਰੋਂ ਤੇ ਬਹਾਰੀ ਫੜ ਕੇ ਬਹਿ ਗਈ ਹੈ। ਕਿਤੇ ਇਹਨਾਂ ਨਹੀਂ ਆਖਿਆ ਮੈਂ ਮਿਲਾਂ ਉਹਨੂੰ, ਪਿਆਰ ਦੇਵਾਂ, ਕੋਈ ਪੈਸਾ ਦੇਵਾਂ, ਜੇ ਤੇਰੇ ਕੋਲ ਨਹੀਂ ਤੇ ਮੇਰੇ ਕੋਲ ਲੈ ਲੈਂਦੀ ਹੋ। ਵੀ ਮੰਮੀ ਉਹ ਚੱਲੀ ਆ ਤੇ ਚੱਲ ਉਹਨੂੰ ਕੋਈ ਪੈਸਾ ਧੇਲਾ ਦਈਏ। ਉਸ ਤਰ੍ਹਾਂ ਹੀ ਕੁੜੀ ਸੱਖਣੀ ਘਰੋਂ ਤੁਰ ਗਈ ਹੈ ਤੇ ਆਪ ਬਹਾਰੀ ਡਹਿ ਪਈ ਫੇਰਨ। ਫੇਰ ਆਂਦੀ ਮੈਨੂੰ ਭੋਲੀ ਆਂਦੇ, ਹੈ ਨਹੀਂ ਭੋਲੀ ਤੇ ਹੋਰ ਕੀ ਹੈ ਤੂੰ? ਅਸੀਂ ਤੇ ਨਾ ਟਾਈਮ ਪਾਸ ਕਰਨ ਡਏ ਆ ਵੀ ਚੱਲ ਉਹਦੇ ਹੁਣ ਵਿਆਹ ਕੇ ਲਿਆਂਦੀ, ਆਹਾਂ ਕਿਹੜੀ ਕਿਤੇ ਫੜ ਕੇ ਲਿਆਂਦੀ। ਇਸ ਤਰ੍ਹਾਂ ਦੇ ਕੰਮ ਕਰਦੀ ਹੈ, ਕਿਤੇ ਆਖੇ ਨਹੀਂ ਲੱਗਦੀ ਤੇ ਥੋੜੀ ਕੀਤਿਆਂ।
ਅੱਜ ਤੇ ਮੈਨੂੰ ਇੰਨਾ ਚਾਅ ਚੜ੍ਹਿਆ ਨੀ ਕਿਤੇ ਸਹਿਜ ਦਾ ਪਾਪਾ ਆਉਣ ਲੱਗਾ ਨੀ, ਮੈਂ ਤੇ ਦੋਹਰੇ ਝਾੜੂ ਲਾਵਾਂ ਨੀ, ਤੇਹਰੇ ਝਾੜੂ ਲਾਵਾਂ ਨੀ, ਸਹਿਜ ਦਾ ਪਾਪਾ ਆਉਣ ਲੱਗਾ ਨੀ, ਮੈਂ ਦਵਾ ਦਵ ਗੋਹਾ ਸੁੱਟ ਲਾਂ ਭੱਜ ਕੇ, ਧਾਰਾਂ ਕੱਢ ਲਾਂ, ਨਹਾ ਲਾਂ। ਬੂ ਨੀ ਕਿੰਨੇ ਚਿਰ ਬਾਅਦ ਆਉਣ ਲੱਗਾ ਈ ਹਨਾ। ਜਦੋਂ ਆ ਗਿਆ ਨਾ, ਮੈਂ ਆਉਂਦਿਆਂ ਹੀ ਉਹਨੂੰ ਕਹਿਣਾ, ਪਹਿਲਾਂ ਆਪਾਂ ਹਰਚੋਵਾਲ ਜਾਣਾ ਵਾ, ਫਿਰ ਮੇਰੇ ਪਸੰਦ ਦੇ ਚਟਪਟੇ ਸਾਰੇ ਖਾ ਕੇ ਆਉਣੇ ਆ, ਜਿਹੜੇ ਲੈ ਕੇ ਨਹੀਂ ਜਾਂਦੀਆਂ, ਇਹਨਾਂ ਦੇ ਫੂਕਣੇ ਮੈਂ ਵੇਖੀਂ, ਇਹਨਾਂ ਦੇ ਦਿਲ ਫੂਕਣੇ ਆ। ਸਾਹਮਣੇ ਬਹਿ ਕੇ ਖਾਣੇ, ਮੈਂ ਐਡਾ ਮੂੰਹ ਕਰ ਕਰ ਕੇ ਚੀਜ਼ਾਂ ਖਾਣੀਆਂ, ਕਿਤੇ ਸਹਿਜ ਦਾ ਪਾਪਾ ਆਉਣ ਲੱਗਾ ਨੀ, ਮੇਰੇ ਤੇ ਚਾਅ ਨੀ ਉਹ ਸਾਂਭਿਆ ਜਾਣ ਡਿਆ ਕਿਤੇ, ਛੇਤੀ ਛੇਤੀ ਝਾੜੂ ਲਾ ਲਾਂ ਹੁਣ ਮੈਂ।
ਮਨਪ੍ਰੀਤ, ਨੀ ਮਨਪ੍ਰੀਤ, ਕੋਈ ਗੱਲ ਸੁਣਦੀ ਆ? ਹੈਂ? ਕੀ ਗੱਲ ਆ? ਨਾਲੇ ਮਾਂਜਾ ਫੇਰੀ ਜਾਨੀ ਆ ਤੇ ਨਾਲੇ ਕਿਸੇ ਦੀ ਗੱਲ ਨਹੀਂ ਸੁਣਦੀ।
ਹਾਂ ਬੀਬੀ, ਤੂੰ ਵੀ ਦੱਸ।
ਮੈਂ ਦੱਸਨੀ ਆ ਤੈਨੂੰ। ਤੂੰ ਆਹ ਹੀ ਕਰੇਂਗੀ, ਮਾਂਜਾ ਫੇਰੇਂਗੀ ਤੇ ਗੋਹਾ ਸੁੱਟ ਲਿਆ ਹਨਾ, ਤੇ ਹੋਰ ਕੋਈ ਕੰਮ ਨਹੀਂ ਨਾ ਹੁੰਦਾ, ਪਤਾ ਨਹੀਂ ਕੀ ਸਿੱਖ ਕੇ ਆਈ ਆ, ਆਹ ਕੀ ਕੀਤਾ ਈ?
ਕੀ ਕੀਤਾ?
ਆਹ ਕੱਲ੍ਹ ਦਾ ਸੂਟ ਸਾਟ ਛੱਡੇ, ਪ੍ਰੈਸ ਕਰਨ ਲੱਗੀ ਨੇ, ਮੈਂ ਹੁਣ ਪਾਉਣ ਲੱਗੀ ਹਾਂ ਤੇ ਮੈਂ ਮੇਰਾ ਏ।
ਇਹ ਕਿਹਦਾ ਸੂਟ ਆ? ਤੇ ਇਹ ਮੈਂ ਕੀ ਕਰਨਾ ਵਾ?
ਤੂੰ ਪ੍ਰੈਸ ਕਰਨ ਡਈ ਸੀ ਤੇ ਸਾੜ ਛੱਡਿਆ ਈ।
ਮੈਂ ਪ੍ਰੈਸ ਕੀਤਾ ਵਾ?
ਤੇ ਹੋਰ ਕੀ?
ਬੀਬੀ, ਤੇਰਾ ਦਿਮਾਗ ਸਹੀ ਆ? ਮੈਨੂੰ ਪ੍ਰੈਸ ਕਰਨਾ ਕਿੱਥੋਂ ਆਉਂਦਾ? ਮੈਂ ਤੇ ਓਦਾਂ ਮਾੜੇ ਮੋਟੇ ਜੋੜੇ ਤੇ ਉਹ ਸੁੱਟੇ।
ਕੀਤੇ ਨੂੰ ਲਾ ਕੇ ਡਹਿ ਪਈ ਉਹਨਾਂ ਜਾ ਕੇ, ਤੇ ਉੱਤੇ ਪ੍ਰੈਸ ਧਰ ਆਈ।
ਬੀਬੀ, ਮੈਂ ਪ੍ਰੈਸ ਨਹੀਂ ਓ ਕੀਤਾ, ਮੈਂ ਤੇ ਬਸ ਤਹਿ ਲਾ ਕੇ ਤੇ ਰੱਖ ਤੇ ਆ ਉੱਥੇ, ਮੈਂ ਪ੍ਰੈਸ ਨਹੀਂ ਕੀਤਾ ਹੈਗਾ। ਕੀ ਹੋ ਗਿਆ ਈ ਤੈਨੂੰ?
ਕਿਹਨੇ ਕੀਤਾ?
ਐਡਾ ਮੈਨੂੰ ਚਾਅ ਚੜ੍ਹਿਆ ਸਹਿਜ ਪਾਪੇ ਦਾ, ਸਾਰਾ ਤੂੰ ਮੇਰੇ ਪਾਣੀ ਲਾ ਛੱਡਿਆ ਈ ਕਿਤੇ ਮੇਰੇ ਮੁੱਖੇ ਤੇ।
ਕੀਤਾ ਫਿਰ ਇਹ?
ਉਹ ਨਿੱਕੀ ਤੇ ਘਰ ਨਹੀਂ ਹੈਗੀ, ਤੂੰ ਹੀ ਕੀਤਾ। ਮੈਂ ਤੈਨੂੰ ਹੀ ਆਖਿਆ, ਮੈਂ ਕਿਹਾ ਕਰ ਦੇਣੀ ਮੇਰਾ ਸੂਟ ਪ੍ਰੈਸ ਕਰ ਦੇ, ਤੂੰ ਆਖਿਆ ਕਰ ਦੇਣੀ, ਤੇ ਕਰ ਕੁਰ ਕੇ ਤੇ ਸਾੜ ਕੇ ਤੇ ਡੋਲ ਉੱਥੇ ਧਰ ਕੇ ਤੇ ਆ ਗਈ।
ਬੀਬੀ, ਮੈਨੂੰ ਇੰਨਾ ਚਾਅ ਚੜਿਆ ਸੀ ਨਾ, ਸਹਿਤ ਪਾਪਾ ਆਉਣ ਡਿਆ ਵਾ, ਤੂੰ ਸਾਰਾ ਮੇਰਾ ਚਾਅ ਹੀ ਲਾਹ ਛੱਡਿਆ ਕਿਤੇ।
ਸਹਿਜ ਪਾਪੇ ਨੂੰ ਮੈਂ ਦੱਸਾਂਗੀ ਆਣ ਕੇ ਵੀ ਇਹੋ ਜਿਹੇ ਕੰਮ ਕਰਦੀ ਆ।
ਤੂੰ ਆਉਂਦਿਆਂ ਹੀ ਹੁਣ ਉਹਦੇ ਕੰਨ ਨਾ ਭਰਨ ਲੱਗ ਜੀਂ।
ਪਹਿਲਾਂ ਕਮੀਜ਼ ਵਿਖਾ ਲਾਂਗੀ ਨਾ ਉਹਨੂੰ ਆਉਂਦੇ ਨੂੰ, ਚਾਹ ਪਾਣੀ ਪਿਆ ਕੇ।
ਤੇ ਬੀਬੀ, ਉਹ ਕਿਹੜਾ ਦਰਜੀ ਤੇਰਾ ਆਉਂਦਿਆ ਜਿਹੜਾ ਰਫੂ ਕਰਕੇ ਦੇ ਦੂਗਾ ਤੈਨੂੰ?
ਨਹੀਂ, ਰਫੂ ਨਾ ਕਰੇਗਾ ਤੇ ਤੈਨੂੰ ਤੇ ਪੁੱਛੇਗਾ ਨਾ ਵੀ ਆਹ ਕੀ ਕੀਤਾ, ਨਵਾਂ ਸੂਟ ਜਾ।
ਨਹੀਂ, ਉਹ ਨੀ ਮੈਨੂੰ ਕੁਛ ਵੀ ਕਹਿੰਦਾ ਨੀ, ਇੰਨੇ ਚਿਰ ਬਾਅਦ ਆਉਣ ਲੱਗਾ ਜਾ। ਲੈ, ਬੀਬੀ ਦਾ ਵੀ ਕੋਈ ਹਾਲ ਨਹੀਂ ਆ। ਇੰਨਾ ਕਿਤੇ ਮੈਨੂੰ ਚਾਅ ਚੜਿਆ, ਕਿਤੇ ਮੈਂ ਨੱਚਦੀ ਭੁੜਕਦੀ ਕਿਤੇ ਕੰਮ ਕਰਨ ਡਈ, ਛੇ ਛੇਤੀ ਨਿਬੇੜ ਲਾਂ, ਸਹਿਤ ਪਾਪਾ ਆਉਣ ਡਿਆ। ਆ ਇੱਕ ਝੱਗੂ ਜਿਹਾ ਫੜ ਕੇ ਆ ਗਈ, ਉਹ ਵੀ ਮੇਰਾ ਸਾੜਤਾ, ਨਾ ਮੈਨੂੰ ਪ੍ਰੈਸ ਕਰਨੀ ਆਵੇ। ਕੀ ਇਹੋ ਜਿਹਾ ਕੰਮ ਇਹਦਾ ਕਰਾਂ ਵੀ ਇਹ ਵੀ ਕਿਤੇ ਖੁਸ਼ ਹੋ ਜਾਏ ਮੇਰੇ ਤੋਂ, ਕਿਤੇ ਮੈਂ ਕੰਮ ਕਰਦੀ ਆ। ਪਤਾ ਨਹੀਂ ਨਿੱਕੀ ਨੇ ਕੀ ਸੰਘਾਇਆ, ਵੇਖ ਲਾ, ਉਹਦੇ ਹੀ ਰੱਟ ਰੋਂਦੀ ਰਹਿੰਦੀ, ਉਹ ਚੱਲ ਗਈ, ਉਹ ਆ ਗਈ, ਉਹ ਪੜ੍ਹੀ ਲਿਖੀ, ਉਹ ਪੜ੍ਹੀ ਲਿਖੀ। ਕੀ ਪੜ੍ਹ ਛੜਿਆ ਕਿਤੇ ਇੱਕ ਜਮਾਤ ਮੈਂ ਵੀ ਨਾ ਕਿਤੇ ਫੇਲ ਕਰਕੇ ਵੇਖ ਲਾਂ। ਚੱਲ ਛੱਡ ਖਹਿੜਾ, ਹੁਣ ਸਹਿਜੂ ਪੜ੍ਹੂਗਾ। ਮੈਂ ਹੁਣ ਛੇਤੀ ਕੰਮ ਨਿਬੇੜ।